ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਇਹ ਵਾਲੇ suits ਹੈਗੇ ਨੇ, ਜੋਰਜਟ ਦੇ ਰਹਿਣ ਵਾਲੇ ਨੇ, ਨੈਕ ਬਣਿਆ ਹੋਇਆ ਹੈ, ਓਨਲੀ ਨੈਕ ਤੇ ਐਮਬ੍ਰੋਇਡਰੀ ਆਏਗੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਣਗੇ। ਜਿਨ੍ਹਾਂ ਨੇ ਵੀ ਬੁਕਿੰਗ ਦੇਣੀ ਹੋਈ, ਦੇ ਸਕਦੇ ਹੈਗੇ ਹੋ। 450 ਸਟਾਰਟਿੰਗ ਪ੍ਰਾਈਸ, 450 ਐਂਡ ਬਹੁਤ ਹੀ ਸੋਹਣੇ ਕਲਰਸ ਆਪਸ਼ਨਸ ਆ। ਐਂਡ ਇਸ ਵਿੱਚ ਇੱਕ ਵੀ ਨੈਕ 'ਚ ਆਰਟੀਕਲ ਹੈ, ਇੱਕ ਇਹ ਵਾਲਾ ਆਰਟੀਕਲ ਹੈ। ਤਾਂ ਬਹੁਤ ਹੀ ਸੋਹਣੇ ਕਲਰ ਸ਼ੇਡਸ ਆ ਇਸ ਵਿੱਚ। ਬਹੁਤ ਹੀ ਮਤਲਬ ਰੇਂਜ ਦੇ ਅਕੋਰਡਿੰਗ ਬਹੁਤ ਅੱਛੀ ਕੁਆਲਿਟੀ ਹੈ ਐਂਡ ਵਰਕ ਬਹੁਤ ਅੱਛਾ ਹੋਇਆ ਹੈਗਾ। ਸੋ ਵਰਕ ਦੇ ਰੇਟ ਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲੇਗਾ। ਇਹ ਵਰਕ ਤੁਸੀਂ ਦੇਖ ਹੀ ਸਕਦੇ ਹੋ, ਨੈਕ ਓਨਲੀ ਨੈਕ ਹੈ, ਬਾਕੀ ਆਲ ਓਵਰ ਸੂਟ ਪਲੇਨ ਹੈ। 5 ਮੀਟਰ ਸੂਟ ਹੋਏਗਾ, ਪਿਓਰ ਸੌਫਟ ਜੋਰਜਟ ਰਹਿਣ ਵਾਲਾ ਫੈਬਰਿਕ ਹੈ। ਕਲਰਸ ਆਪਸ਼ਨਸ ਦੇਖੋ, ਬਹੁਤ ਹੀ ਪਿਆਰੇ ਨੇ, ਬਹੁਤ ਹੀ ਸੋਹਣੇ ਸੋਹਣੇ ਸ਼ੇਡ ਆ, ਲਾਈਟ ਵੀ ਹੈ ਐਂਡ ਡਾਰਕ ਵੀ ਹੈਗੇ ਨੇ, ਬੜੇ ਹੀ ਪਿਆਰੇ ਪਿਆਰੇ ਸ਼ੇਡ ਨੇ। ਅਗਰ ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਸੂਟ ਦਾ ਆਰਡਰ ਦੇਣਾ, ਜਲਦੀ ਦੇ ਦਿਓ ਕਿਉਂਕਿ ਲਿਮਟਿਡ ਜਿਹਾ ਸਟਾਕ ਹੈਗਾ। ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਤੇ ਚੱਲ ਰਿਹਾ ਉਸ ਤੇ ਮੈਨੂੰ WhatsApp ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੈਗੇ ਹੋ। And second thing, no cash on delivery, cash on delivery ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਆਨਲਾਈਨ ਹੀ ਹੋਏਗੀ। ਹਾਂਜੀ, ਪੇਮੈਂਟ ਤੁਸੀਂ ਗੂਗਲ ਪੇ, ਫੋਨਪੇ, ਪੇਟੀਐਮ ਕਰ ਸਕਦੇ ਹੈਗੇ ਹੋ, ਨੋ ਕੈਸ਼ ਔਨ ਡਿਲੀਵਰੀ। ਸਾਰੇ ਹੀ ਕਲੈਕਸ਼ਨ ਬਹੁਤ ਪਿਆਰੀ ਹੈ, ਸਾਰੇ ਹੀ ਕਲਰਸ ਬਹੁਤ ਅੱਛੇ ਨੇ, ਪਰ ਸਟਾਕ ਬਿਲਕੁਲ ਲਿਮਟਿਡ ਜਿਹਾ ਹੈਗਾ। ਇਸ ਤੋਂ ਪਹਿਲਾਂ ਕਾਫੀ ਕਸਟਮਰਸ ਇਹ ਵਾਲਾ ਸਟਾਕ ਲੈ ਚੁੱਕੇ ਨੇ, ਤਾਂ ਬਹੁਤ ਹੈਪੀ ਸੀ ਉਹ, ਕਿਉਂਕਿ ਰੇਟ ਦੇ ਅਕੋਰਡਿੰਗ ਤੁਹਾਨੂੰ ਅੱਛੀ ਕੁਆਲਿਟੀ ਮਿਲ ਰਹੀ ਹੈਗੀ ਆ। ਐਂਡ ਜੋਰਜਟ ਐਵੇਂ ਦਾ ਫੈਬਰਿਕ ਹੈ ਜੋ ਤੁਸੀਂ ਗਰਮੀ ਐਂਡ ਸਰਦੀ ਵਿੱਚ ਦੋਨੋਂ ਜਗ੍ਹਾ 'ਤੇ ਵੀਅਰ ਕਰ ਸਕਦੇ ਹੋ। ਨੈਕਸਟ ਆ ਗਏ ਇਹ cotton ਦੇ suits ਆ ਗਏ, ਬਹੁਤ ਹੀ ਪਿਆਰੇ ਜੇ। ਪਿਓਰ ਕੈਮਰਿਕ cotton ਦੇ ਰਹਿਣ ਵਾਲਾ ਇਹ ਫੈਬਰਿਕ ਹੈਗਾ। ਇਸ ਵਿੱਚ ਵੀ ਕਲਰ ਆਪਸ਼ਨਸ ਕਾਫੀ ਮਿਲ ਜਾਣਗੇ। ਇਹ ਅਗਰ ਵੱਡੇ ਪਣੇ ਦਾ ਹੋਇਆ ਤਾਂ ਸ਼ਰਟ 1.5 ਮੀਟਰ ਹੋਏਗਾ, ਅਗਰ ਛੋਟੇ ਪਣੇ ਦਾ ਹੋਇਆ ਤਾਂ 2.5 ਮੀਟਰ ਦਾ ਹੋਏਗਾ। ਤਾਂ ਇਹ ਪਿਓਰ ਕੈਮਰਿਕ cotton ਦਾ ਹੈਗੇ ਆ ਜੀ। ਹੁਣ ਨਿਊ ਇਹ ਪ੍ਰਿੰਟ ਆ ਚੁੱਕੇ ਹੈਗੇ ਆ, ਸੋ ਤੁਸੀਂ ਇਹਨਾਂ ਨੂੰ ਅਗਰ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੈਗੇ ਹੋ, ਬਹੁਤ ਹੀ ਵਧੀਆ ਹੈਗਾ। 550 ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਹੈਗਾ, 500, 550, 500 ਵਾਲੇ ਆ ਕੁਝ ਆਰਟੀਕਲ, ਕੁਝ 550 ਵਾਲੇ ਆ ਐਂਡ ਕੁਝ 490 ਵਾਲੇ ਆ, 490 ਵਾਲੇ, ਮਤਲਬ 490, 500, 550 ਤੱਕ ਪ੍ਰਾਈਸ ਰਹੇਗਾ। ਬਾਟਮ ਨਾਲ ਮੈਚਿੰਗਸ ਆਉਣਗੀਆਂ। ਅਗਰ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਉਸਦੇ 30 ਰੁਪੀਜ਼ ਐਕਸਟਰਾ, ਤਾਂ ਆਲ ਓਵਰ ਸੂਟ ਵੀ ਤੁਸੀਂ ਲੈ ਸਕਦੇ ਹੈਗੇ ਹੋ। ਐਂਡ ਆਪਣੀ ਮਰਜ਼ੀ ਨਾਲ ਤੁਸੀਂ ਮੈਚਿੰਗਸ ਵੀ ਬਣਵਾ ਸਕਦੇ ਹੋ। ਅਗਰ ਤੁਸੀਂ ਜਿਵੇਂ ਗ੍ਰੀਨ ਇਸ ਨਾਲ ਮਜੈਂਟਾ ਬਣਾਉਣਾ ਚਾਹੁੰਦੇ ਹੋ, ਇਸ ਨਾਲ ਫਰੋਜ਼ੀ ਬਣਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਵੀ ਬਣਾ ਸਕਦੇ ਹੋ। ਬਾਕੀ ਐਜ਼ it ਅਸੀਂ ਜੋ ਤੁਹਾਨੂੰ ਪੇਅਰ ਕਰਕੇ ਦਿਖਾਇਆ ਹੈਗਾ, ਸੇਮ ਤੁਹਾਨੂੰ ਇਹ ਮਿਲੇਗਾ। ਪਿਓਰ ਕੈਮਰਿਕ cotton ਰਹਿਣ ਵਾਲੀ ਹੈਗੀ ਹੈ ਜੀ।
ਪ੍ਰਿੰਟ ਬਹੁਤ ਸੋਹਣੇ ਨੇ, ਨਿਊ ਪ੍ਰਿੰਟ ਹੈ ਐਂਡ ਸਟਾਰਟਿੰਗ ਪ੍ਰਾਈਸ ਹਜੇ ਲੋ ਹੈ, ਕਿਉਂਕਿ ਇਸ ਤੋਂ ਨੈਕਸਟ ਮੰਥ ਵਿੱਚ ਇਸ ਦੇ ਪ੍ਰਾਈਸ ਵੱਧ ਸਕਦੇ ਹੈਗੇ ਆ cotton ਦੇ, ਕਿਉਂਕਿ ਪੂਰਾ ਸੀਜ਼ਨ ਆਪਾਂ ਗਰਮੀ 'ਚ ਇਹੀ ਸੇਲ ਕਰਨੇ ਆ, ਤਾਂ ਪਿੱਛੋਂ ਇਸ ਦੇ ਪ੍ਰਾਈਸ ਹੈ ਕਿ ਅਪ ਹੋ ਜਾਣਗੇ। ਸੋ ਹੁਣ ਤੁਹਾਨੂੰ ਇਹ ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਮਿਲ ਰਹੇ ਨੇ, ਪ੍ਰਿੰਟ ਬੜੇ ਹੀ ਪਿਆਰੇ ਪਿਆਰੇ ਨੇ। ਨੈਕਸਟ ਆਪਾਂ ਤੁਹਾਨੂੰ ਪਲੇਨ ਜੋਰਜੱਟ ਹੈ ਲਾਈਨਿੰਗ ਵਾਲੀ, 600 ਦਾ ਸੂਟ ਹੈ ਇਹ ਵਾਲਾ ਵੀ। ਸੋ ਜਿਨ੍ਹਾਂ ਨੇ ਲੈਣਾ ਇਹ ਵੀ ਲੈ ਸਕਦੇ ਹੈਗੇ ਹੋ, ਵਰਕ ਕਰਵਾਉਣਾ ਆਪਣੇ ਕੋਲੋਂ ਕਰਵਾ ਸਕਦੇ ਹੋ, ਬੁਟੀਕ ਵਾਲੇ ਸਟਾਈਲ ਡਿਜ਼ਾਈਨ ਜੋ ਹੈ ਆਪਣੇ ਤੋਂ ਮੰਗਵਾ ਸਕਦੇ ਹੋ ਤੁਸੀਂ WhatsApp 'ਤੇ, ਜਾਂ WhatsApp ਵਾਲਾ ਜਿਹੜਾ ਆਪਣਾ boutique suits ਵਾਲਾ ਗਰੁੱਪ ਹੈ ਉਹ ਜੁਆਇਨ ਕਰ ਸਕਦੇ ਹੋ। ਡਿਜ਼ਾਈਨਿੰਗ ਆਪਾਂ ਉੱਥੇ ਡੇਲੀ ਪੋਸਟ ਕਰਦੇ ਹਾਂ, ਜਿਹੜਾ ਵੀ ਸੂਟ ਬਣ ਕੇ ਰੈਡੀ ਹੁੰਦਾ। ਬਾਕੀ ਤੁਸੀਂ ਆਪਣੇ ਵੱਲੋਂ ਵੀ ਕਿਸੇ ਵੀ ਮਾਡਲ ਦੀ ਪਿਕ ਜਾਂ ਕਿਤੋਂ ਵੀ ਕੋਈ ਵੀ ਡਿਜ਼ਾਈਨ ਹੈ, ਕੋਈ ਵੀ ਵਰਕ ਕਰਵਾ ਸਕਦੇ ਹੋ, handwork, machine work, embroidery. ਇਹ ਖੀਨ ਖਾਬ ਦੇ ਸੂਟ ਹੈ, 1100 ਪ੍ਰਾਈਸ ਰਹਿਣ ਵਾਲਾ ਇਸ ਦਾ ਵੀ। ਬਹੁਤ ਹੀ ਵਧੀਆ ਮਤਲਬ ਫੈਬਰਿਕ ਰਹਿਣ ਵਾਲਾ। ਹੁਣ ਇਹ ਥੋੜ੍ਹਾ ਇਸ ਦਾ ਪ੍ਰਾਈਸ ਹੈ ਘਟ ਗਿਆ ਹੈਗਾ, ਕਿਉਂਕਿ ਸੀਜ਼ਨ ਆਫ ਹੋ ਰਿਹਾ, ਇਸ ਕਰਕੇ। ਪਹਿਲਾਂ ਤੁਹਾਨੂੰ ਪਤਾ ਹੀ ਹੈ ਵੀ ਕਾਫੀ ਉੱਪਰਲੀ ਰੇਂਜ 'ਚ ਰਹੇ ਹੈ, ਇਹ ਹਾਈ ਰੇਂਜ 'ਚ ਰਹੇ ਹੈ। ਖੀਨ ਖਾਬ ਹੈ, ਪਲੱਸ ਕਰੇਪ ਦੀ ਬਾਟਮ ਹੈ, ਸਨਾਟਾ ਸਿਲਕ ਦੀ ਬਾਟਮ ਵੀ ਲੱਗਦੀ ਹੈ। ਸੋ ਜੋ ਬਾਟਮ ਲਗਵਾਉਣਾ ਚਾਹੁੰਦੇ ਹੋ ਉਹ ਲਗਵਾ ਸਕਦੇ ਹੋ। ਕਲਰ ਤੁਸੀਂ ਦੇਖ ਹੀ ਸਕਦੇ ਹੈਗੇ ਹੋ, ਸਾਰੇ ਹੀ ਕਲਰ ਬੜੇ ਪਿਆਰੇ ਨੇ। ਬਾਕੀ ਇਹਨਾਂ ਦਾ ਟਰੈਂਡ ਕਦੇ ਵੀ ਨਹੀਂ ਜਾਂਦਾ, ਤੁਸੀਂ ਲੈ ਕੇ ਵੀ ਰੱਖ ਸਕਦੇ ਹੈਗੇ ਹੋ ਆਪਣੇ ਆਉਣ ਵਾਲੇ ਫੰਕਸ਼ਨਸ ਦੇ ਲਈ, ਆਉਣ ਵਾਲੇ ਸਰਦੀ ਦੇ ਲਈ। ਨੈਕਸਟ ਆ ਗਏ ਇਹ ਕੰਬੋ, ਮਤਲਬ ਇਹ ਸਾਰਾ ਸੈੱਟ ਵਾਈਜ਼ ਅਗਰ ਤੁਸੀਂ ਲੈਣੇ ਆ ਤਾਂ ਇਹ ਵੀ ਪਿਓਰ cotton ਦੇ ਰਹਿਣ ਵਾਲੇ, ਨਾਲ ਮਲ cotton ਦਾ ਦੁਪੱਟਾ ਵੀ ਹੋਏਗਾ ਇਹਨਾਂ ਦੇ। ਨੈਕਸਟ ਆ ਗਏ ਇਹ ਵੀ ਬਹੁਤ ਹੀ ਸੋਹਣੇ ਵਰਕ ਵਾਲੇ suits, cotton cambric cotton ਰਹਿਣ ਵਾਲਾ ਹੈ, ਨਾਲ ਦੁਪੱਟਾ ਵੀ ਮਸਲੀਨ cotton ਦਾ ਰਹਿਣ ਵਾਲਾ, ਫੁੱਲ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਥਰੈਡ ਵਰਕ ਕੀਤਾ ਹੋਇਆ। ਇਹ ਪ੍ਰਿੰਟ ਬਹੁਤ ਪਿਆਰੇ ਪਿਆਰੇ ਪ੍ਰਿੰਟ ਨੇ, ਕਲਰਸ ਆਪਸ਼ਨਸ ਦਿਖਾ ਰੱਖੀਆਂ ਤੁਹਾਨੂੰ। ਤਾਂ ਸਾਰੇ ਹੀ HD digital printed suit ਹੈ, ਨਾਲ ਮਲ cotton ਦੇ ਦੁਪੱਟੇ ਰਹਿਣ ਵਾਲੇ ਹੈਗੇ ਆ, ਪਲੇਨ ਬਾਟਮ ਰਹੇਗੀ। ਤਾਂ ਬੜੇ ਹੀ ਸੋਹਣੇ suits ਆ। ਨੈਕਸਟ ਆ ਦੇਖੋ, ਬਹੁਤ ਹੀ ਵਧੀਆ ਨਵਾਂ ਆਰਟੀਕਲ ਆਇਆ, ਬਿਲਕੁਲ ਫਰੈਸ਼ ਪੀਸਿਸ ਦਿਖਾ ਰਹੇ ਆ। ਸਭ ਤੋਂ ਪਹਿਲਾਂ ਤੁਸੀਂ ਲਵੋ ਜੀ ਜ਼ਰੂਰ, ਕਿਉਂਕਿ ਨਵੇਂ ਨਵੇਂ ਪੀਸ ਨੇ, ਨਵੇਂ ਨਵੇਂ ਡਿਜ਼ਾਈਨ ਨੇ, ਨਵੇਂ ਨਵੇਂ ਕਲਰਸ ਆ ਚੁੱਕੇ ਹੈਗੇ ਆ। ਇਹਨਾਂ ਵਿੱਚੋਂ ਕਈ ਤੁਸੀਂ ਸਿੰਗਲ ਵੀ ਪਰਚੇਜ਼ ਕਰ ਸਕਦੇ ਹੋ, ਬਾਕੀ ਸੈੱਟ ਵਾਈਜ਼ ਵੀ ਕਈ ਲੈ ਸਕਦੇ ਹੈਗੇ ਹੋ। ਮੇਰੀ ਬੁਟੀਕ ਵਾਲੀਆਂ ਭੈਣਾਂ ਨੇ ਲੈਣੇ ਹੋਣ ਤਾਂ, ਕਿਸੇ ਸ਼ੋਪ ਵਾਲਿਆਂ ਨੇ, ਤਾਂ ਸੈੱਟ ਵਾਈਜ਼ ਵੀ ਤੁਹਾਨੂੰ ਇਹ ਮਿਲ ਜਾਣਗੇ। ਆਹ ਕਲਰ ਦੇਖੋ ਬਹੁਤ ਸੋਹਣਾ, ਪਾਊਡਰ ਬਲੂ ਸ਼ੇਡ ਹੈ ਜੀ ਇਹ, ਬਿਲਕੁਲ ਲਾਈਟ ਸਕਾਈ ਬਲੂ। ਨੈਕਸਟ ਆ ਗਏ ਖੀਨ ਖਾਬ ਦੇ ਸੂਟ, ਇਹ ਵੀ ਬੜੇ ਪਿਆਰੇ ਹੈ। ਇਹ 3200 3300 ਰੇਂਜ ਵਾਲੇ ਆਪਣੇ ਸੂਟ ਹੈ, ਪਿਓਰ ਖੀਨ ਖਾਬ ਦੇ ਨਾਲ ਪਿਓਰ ਕਰੇਪ ਦੀ ਬਾਟਮ ਹੈ, ਹਾਂਜੀ, ਵਿਸਕੋਸ ਕਰੇਪ ਦੀ 2.5 ਮੀਟਰ ਸ਼ਰਟ, 2.5 ਮੀਟਰ ਬਾਟਮ। ਅਗਰ ਤੁਸੀਂ ਖੀਨ ਖਾਬ ਵਾਲਾ ਫੈਬਰਿਕ ਆਲ ਓਵਰ 5 ਮੀਟਰ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੈਗੇ ਹੋ।
ਓਨਲੀ ਸ਼ਰਟ ਲੈਣਾ ਚਾਹੁੰਦੇ ਹੋ, ਸ਼ਰਟ ਵੀ ਲੈ ਸਕਦੇ ਹੋ। 2.5 ਮੀਟਰ, 5 ਮੀਟਰ, 7 ਮੀਟਰ ਦੀ ਕਟਿੰਗ ਮਿਲੇਗੀ ਜੀ। ਇਸ ਦੇ ਵਿੱਚ ਵਾਲਾ ਜੋ ਡਿਸਟੈਂਸ ਹੈ ਉਹ ਨਹੀਂ ਮਿਲੇਗਾ। 2.5 metre shirt, 2.5 metre bottom combo ਹੈਗਾ। ਅਗਰ ਲੈਣਾ ਚਾਹੁੰਦੇ ਹੋ, ਐਜ਼ ਏ ਕੰਬੋ ਵੀ ਲੈ ਸਕਦੇ ਹੋ। ਅਗਰ ਇਕੱਲਾ ਓਨਲੀ ਸ਼ਰਟ ਲੈਣਾ ਹੈ ਤਾਂ 2.5 ਮੀਟਰ ਦਾ ਉਹ ਵੀ ਤੁਹਾਨੂੰ ਮਿਲ ਜਾਏਗਾ। ਅਗਰ 5 ਮੀਟਰ ਸੂਟ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਮਿਲ ਜਾਏਗਾ। ਆਪਣੀ ਨੀਡ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਬਾਕੀ ਕਲਰਸ ਆਪਸ਼ਨਸ ਕਾਫੀ ਅੱਛੇ ਨੇ। ਨੈਕਸਟ ਆ ਗਏ ਆਪਾਂ ਥੋੜ੍ਹੇ ਤੁਹਾਨੂੰ ਡਿਫਰੈਂਟ ਜੀ ਕਲੈਕਸ਼ਨ ਦਿਖਾਉਂਦੇ ਹਾਂ। ਹਾਂਜੀ, ਇਹ ਦੇਖੋ, ਇਹ ਗਲਾਸ ਟਿਸ਼ੂ ਦਾ ਬਾਟਮ ਤੇ ਉਸੇ ਹੀ ਫੈਬਰਿਕ ਦਾ ਦੁਪੱਟਾ ਰਹੇਗਾ ਤੇ ਉਸ 'ਤੇ ਬਲੋਕ ਪੇਂਟਿੰਗ, ਹੈਂਡ ਪੇਂਟਿੰਗ ਕੀਤੀ ਹੋਈ ਹੈ। ਜੋ ਸ਼ਰਟ ਹੈ ਉਹ ਜੀ ਖੀਨ ਖਾਬ ਦਾ ਹੋਏਗਾ। ਹਾਂਜੀ, ਖੀਨ ਖਾਬ ਦਾ ਸ਼ਰਟ ਹੋਏਗਾ, ਬੜਾ ਹੀ ਪਿਆਰਾ, ਤੁਸੀਂ ਦੇਖ ਸਕਦੇ ਹੈਗੇ ਹੋ। ਬੜੀ ਹੀ ਸੋਹਣੀ ਕਲੈਕਸ਼ਨ ਹੈ ਇਹ। ਕ੍ਰਸ਼ ਦੇ ਵਿੱਚ ਹੈ, ਕੋਈ ਔਰਗੈਂਜ਼ਾ ਦਾ ਤਾਂ ਬਾਟਮ ਤੇ ਸ਼ਰਟ ਦੇ ਅਲੱਗ-ਅਲੱਗ ਫੈਬਰਿਕ ਹੈ, ਕੋਈ ਕ੍ਰਸ਼ ਹੈ, ਕੋਈ ਟਿਸ਼ੂ ਹੈ, ਅਲੱਗ-ਅਲੱਗ। ਬਟ ਜੋ ਸ਼ਰਟ ਹੈ ਉਹ ਖੀਨ ਖਾਬ ਦਾ, ਉਸ ਦੇ ਨਾਲ ਆਪਾਂ ਬਲੋਕ ਪੇਂਟਿੰਗ ਕੀਤੀ ਹੋਈ ਆ। ਬੜਾ ਹੀ ਸੋਹਣਾ ਜਿਹਾ ਕਨਸੈਪਟ ਰੈਡੀ ਹੋਇਆ। ਅਗਰ ਤੁਸੀਂ ਇਹਨਾਂ ਸੂਟਾਂ ਦੇ ਵਿੱਚ ਕੁਛ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਨੈਕਸਟ ਆ ਗਏ ਜੀ cotton ਦੇ ਸੂਟ। ਪਿਓਰ ਲਾਈਨਿੰਗ cotton ਹੈਗੀ ਹੈ। ਇਸ ਦੇ ਘੇਰੇ ਦੇ ਜੀ ਵਰਕ ਕੀਤਾ ਹੋਇਆ, ਦੋਨੋਂ ਕੋਰਨਰਸ 'ਤੇ ਵਰਕ ਕੀਤਾ ਹੋਇਆ। ਜਿਵੇਂ ਇੱਕ ਕੋਰਨਰ ਤੁਹਾਨੂੰ ਦਿਖਾ ਰੱਖਿਆ, ਦੂਸਰੇ ਕੋਰਨਰ ਕੀਤਾ ਹੋਇਆ। 22 23 ਜਿਨ੍ਹਾਂ ਦਾ ਘੇਰਾ ਉਹ ਲੈ ਸਕਦੇ ਹੋ, ਠੀਕ ਹੈ ਜੀ। 20 ਤੋਂ 22 ਦੇ ਵਿੱਚ ਵਿੱਚ ਜਿਨ੍ਹਾਂ ਦਾ ਘੇਰਾ ਹੁੰਦਾ ਉਹ ਲੈ ਸਕਦੇ ਹੈਗੇ ਹੋ, ਕਿਉਂਕਿ ਇੱਕ ਕੋਰਨਰ 'ਤੇ ਇਸ ਤਰ੍ਹਾਂ ਫਲਾਰ ਆਏਗਾ, ਦੂਸਰੇ ਕੋਰਨਰ 'ਤੇ ਵੀ ਆਏਗਾ। ਕਲਰਸ ਆਪਸ਼ਨਸ ਕਾਫੀ ਅੱਛੇ ਨੇ। ਇਹਨਾਂ ਦੇ ਬਾਜੂ 'ਤੇ ਵਰਕ ਆਏਗਾ ਅਤੇ ਘੇਰੇ 'ਤੇ ਵਰਕ ਆਏਗਾ। ਕਲਰਸ ਆਪਸ਼ਨ ਬਹੁਤ ਹੀ ਸੋਹਣੇ ਨਵੇਂ ਨਵੇਂ ਸ਼ੇਡ ਆ, ਤੁਸੀਂ ਦੇਖ ਸਕਦੇ ਹੋ, ਬੜੇ ਹੀ ਪਿਆਰੇ ਜੀ। ਇਹ ਤੁਸੀਂ ਗਰਮੀ ਦੇ ਫੰਕਸ਼ਨਸ 'ਤੇ ਵੀ ਵੀਅਰ ਕਰ ਸਕਦੇ ਹੋ। ਬੁਟੀਕ ਸਟਾਈਲ ਸੂਟ ਹੈਗਾ, ਕਲਰਸ ਕਾਫੀ ਅੱਛੇ ਨੇ, ਡਾਰਕ ਲਾਈਟ ਸਾਰੇ ਹੀ, ਕਲਰ ਚਾਰਟ ਬੜਾ ਅੱਛਾ ਹੈ ਇਸ ਦਾ। ਗ੍ਰੇ ਹੈ ਦੇਖੋ, ਸਕਿਨ ਹੈ, ਵਾਈਟ ਕਲਰ ਹੈਗਾ ਐਂਡ ਬਲੈਕ ਤਾਂ ਆਲਵੇਜ਼ ਆਪਾਂ ਮਤਲਬ ਇਹਦੀ ਆਪਾਂ ਨੂੰ ਨੀਡ ਹੁੰਦੀ ਹੈ ਬਲੈਕ ਦੀ, ਸੋ ਇਹ ਲੈ ਸਕਦੇ ਹੋ। ਬਾਕੀ ਆਪਣੇ ਕੋਲ ਮੈਚਿੰਗ suits ਹੈਗੇ ਆ ਪਿਓਰ cotton ਦੇ। ਇਹ ਤੁਸੀਂ ਬਾਟਮ 'ਤੇ ਵਰਕ ਕਰਵਾਇਆ ਹੋਇਆ ਹੈਗਾ, ਆਪਣੀ ਮਰਜ਼ੀ ਨਾਲ ਵੀ ਤੁਸੀਂ ਕਰਵਾ ਸਕਦੇ ਹੋ। ਇਹ ਬਾਟਮ 'ਤੇ ਵਰਕ ਕੀਤਾ ਹੋਇਆ ਹੈਗਾ, ਪਲੇਨ ਸ਼ਰਟ ਹੈ ਅਤੇ ਜਿਹੜੀ ਬਾਟਮ ਹੈ ਨਾਲ, ਸੋਰੀ, ਪ੍ਰਿੰਟਡ ਸ਼ਰਟ ਹੈ, ਨਾਲ ਪਲੇਨ ਬਾਟਮ ਹੈ ਅਤੇ ਬਾਟਮ ਦੇ ਉੱਤੇ ਤੁਸੀਂ ਆਪ ਦੇਖ ਸਕਦੇ ਹੋ ਆਪਾਂ ਵਰਕ ਕਰਵਾਇਆ ਹੋਇਆ ਹੈਗਾ। ਅਤੇ ਇਸ ਦੇ ਨਾਲ ਤੁਸੀਂ ਵਧੀਆ ਡਬਲ ਡਾਈ ਦੁਪੱਟਾ ਜਾਂ ਸਿੰਗਲ ਦੁਪੱਟਾ ਲੈ ਸਕਦੇ ਹੋ। ਬੜਾ ਹੀ ਸਿੰਪਲ ਸੋਬਰ ਜਿਹਾ ਸੂਟ ਬਣਵਾ ਸਕਦੇ ਹੈਗੇ। ਇਸ ਦਾ ਪ੍ਰਾਈਸ ਹੈਗਾ 750 ਰੁਪੀਜ਼ ਰਹਿਣ ਵਾਲਾ ਹੈਗਾ। ਵਰਕ ਕਰਵਾਇਆ ਹੋਇਆ ਹੈਗਾ, ਆਪ ਕਰਵਾਇਆ, ਆਪ ਰੈਡੀ ਕਰਵਾਇਆ। ਬਾਕੀ ਐਵੇਂ ਦੇ ਸੂਟ ਵੀ ਤੁਸੀਂ ਆਪਣੇ ਕੋਲੋਂ ਤਿਆਰ ਕਰਵਾ ਸਕਦੇ ਹੋ। ਨੰਬਰ ਸਕਰੀਨ 'ਤੇ ਮੈਂਸ਼ਨ ਹੈ। Thank you.